ਅੱਛਾ, ਤਰੀਕੇ ਬੜੇ ਕਮਾਲ ਦੇ ਰਿਸ਼ਵਤ ਲੈਣ ਦੇ। ਕਈ ਵਾਰੀ ਤਾਂ ਮੈਂ ਵੀ ਕਮਾਲ ਹੀ ਮੰਨ ਜਾਂਦਾ ਸੀ, ਕਮਾਲ ਹੈ ਯਾਰ। ਆਪਾਂ ਇੱਕ ਤਹਿਸੀਲਦਾਰ ਬਾਰੇ ਸ਼ਿਕਾਇਤ ਆਈ ਕਿ ਪੈਸੇ ਲੈਂਦਾ। ਅਸੀਂ ਕੈਮਰਾ ਲਾਤਾ ਉਹਦੇ ਦਫ਼ਤਰ 'ਚ, ਸਾਰਾ ਦਿਨ ਦੇਖਿਆ, ਕਿਸੇ ਤੋਂ ਪੈਸਾ ਨਹੀਂ ਲਿਆ ਉਹਨੇ। ਲੋਕ ਕਹਿੰਦੇ ਲੈਂਦਾ, ਅਸੀਂ ਕਿਹਾ ਯਾਰ ਪੈਸੇ ਤਾਂ ਲੈਂਦਾ ਨਹੀਂ। ਹਾਂ, ਤੀਜੀ ਚੌਥੀ ਰਜਿਸਟਰੀ ਮੋੜ ਦਿੰਦਾ ਸੀ ਉਹ ਵੀ ਨਹੀਂ ਠੀਕ ਨਹੀਂ ਹੈਗੀ, ਦੋ ਤਿੰਨ ਲਾਈਨਾਂ ਪੜ੍ਹ ਕੇ। ਫਿਰ ਉਹ ਤੋਂ ਬਾਅਦ ਉਹਨੂੰ ਮੈਂ ਕਿਹਾ ਯਾਰ ਆਹ ਦੇਖਿਓ ਭਲਾ ਇਹ ਮੋੜਦਾ ਕਿਉਂ ਹੈ ਤੀਜੀ ਚੌਥੀ। ਫਿਰ ਕੈਮਰੇ ਨਾਲ ਫੋਲੋ ਕੀਤਾ। ਉਹ ਤੋਂ ਬਾਅਦ ਉਹਦਾ ਸਟਾਫ ਉਹਨੂੰ ਲੈ ਜਾਂਦਾ ਸੀ, ਉਹਨੂੰ ਕਹਿੰਦਾ ਸੀ ਚੌਦਾਂ ਨੰਬਰ ਬੂਥ 'ਚ ਚਲਾ ਜਾ ਤੂੰ। ਚੌਦਾਂ ਨੰਬਰ ਬੂਥ 'ਚ ਉਹਦਾ ਆਪਦਾ ਬੈਠਾ ਵਸੀਕਾ ਨਵੀਸ, ਉਹ ਕਹਿੰਦਾ ਕੀ ਤੋਂ ਲਿਖਾ ਲਈ, ਆਹ ਬਾਹਲੀ ਗਲਤ ਲਿਖਾਈ ਫਿਰਦਾ, ਇਹ ਨਹੀਂ ਹੋਣੀ। ਕਹਿੰਦਾ ਹੋਣੀ ਨਹੀਂ, ਕਿਵੇਂ ਕਰਨਾ ਹੈ, ਕਰਾਉਣੀ ਹੈ ਫਿਰ ਅੱਜ ਹੀ। ਹਾਂ, ਜਦ ਐਂ ਕਰ ਬਾਈ ਨੰਬਰ ਜਾ ਕੇ ਆ। ਬਾਈ ਨੰਬਰ 'ਚ ਬੈਠਾ, ਉਹ ਕਹਿੰਦਾ ਪੰਜਾਹ ਹਜ਼ਾਰ ਲੱਗੂਗਾ। ਮੈਂ ਪੰਜਾਹ ਤਾਂ ਜ਼ਿਆਦੇ ਹੈ, ਪੈਂਤੀ ਤੇ ਗੱਲ ਨਿਬੜ ਗਈ। ਕਹਿੰਦਾ ਜਾ ਭੱਜ ਲਿਖਾ ਲਾ। ਉਹਨੇ ਐਸ ਐਮ ਐਸ ਉਧਰੋਂ WhatsApp ਕਰਤਾ ਵੀ ਲਿਖ ਦੇ ਵੀ ਹੋ ਗਿਆ ਕੰਮ। ਉਹਨੇ ਲਿਖਤੀ। ਉਹ ਜਿਹੜਾ ਚੌਦਾਂ ਨੰਬਰ ਵਾਲਾ ਸੀ ਨਾ ਵਸੀਕਾ ਨਵੀਸ, ਦੇਖੋ ਕਮਾਲ ਤੁਸੀਂ ਲੋਕਾਂ ਨੂੰ ਲੁੱਟਣ ਦੇ ਤਰੀਕੇ ਦੇਖੋ। ਉਹ ਰਜਿਸਟਰੀ 'ਚ ਹੀ ਲਿਖ ਦਿੰਦਾ ਸੀ ਵੀ ਪੈਸੇ ਆ ਗਏ। ਬਾ ਦੱਖਣ ਬਾ ਪੱਛਮ ਬਾ ਰਕਬਾ ਬਾ ਰਕਮ ਬਾ ਵਸੂਲ ਬਾ ਪਤਾ ਨਹੀਂ ਹੈ ਕੀ ਕੀ ਹੋਰ ਗਾ। ਉਹ ਤਹਿਸੀਲਦਾਰ ਜਦੋਂ ਪੜ੍ਹਦਾ ਸੀ ਕਹਿੰਦਾ ਹਾਂ ਹੁਣ ਠੀਕ ਹੈ, ਹੁਣ ਠੀਕ ਹੈ। ਫਿਰ ਅਸੀਂ ਕੈਮਰੇ 'ਚ ਦੇਖਿਆ ਸਾਰਾ ਦਿਨ, ਉਹਦੇ ਘਰ ਮੂਹਰੇ ਕੈਮਰਾ ਲਾਇਆ, ਫਿਰ ਦੇਖਿਆ ਵੀ ਉਹ ਚੌਦਾਂ ਨੰਬਰ ਤੇ ਬਾਈ ਨੰਬਰ ਵਾਲੇ ਹਿਸਾਬ ਕਰਨ ਆਉਂਦੇ ਨੇ, ਆਥਣੇ ਜਾਂਦੇ ਨੇ ਵੀ ਇੰਨੀਆਂ ਭੇਜੀਆਂ ਸੀ, ਆ ਚੱਕੋ ਇੰਨੇ। ਫਿਰ ਉਹ ਤੋਂ ਬਾਅਦ ਮੈਂ ਆਰਡਰ ਕੀਤਾ ਕਿ ਰਜਿਸਟਰੀਆਂ ਜਿਹੜੀਆਂ ਹੋਣਗੀਆਂ ਸੌਖੀ ਪੰਜਾਬੀ 'ਚ ਲਿਖੀਆਂ ਜਾਣਗੀਆਂ, ਜਿਹਨੂੰ ਘਰੇ ਸਾਡੇ ਧੀਆਂ ਪੁੱਤ ਪੜ੍ਹ ਸਕਣ, ਜਿਹਨੂੰ ਆਪ ਕਿਸਾਨ ਪੜ੍ਹ ਸਕੇ ਕਿ ਭਾਈ ਇੰਨੀ ਰਕਮ ਜਿਹੜੀ ਹੈ ਉਹ ਬੈਨਾਮਾ ਹੈ, ਇੰਨੀ ਰਕਮ ਜਿਹਦਾ ਅੱਧ ਇੰਨਾ ਬਣਦਾ ਆ, ਇੰਨੀ ਦੀ ਰਜਿਸਟਰੀ ਹੋਈ ਹੈ, ਪੂਰਨ ਸਿੰਘ ਨੇ ਕਰਾਈ ਹੈ, ਹੈਂ ਪ੍ਰਤਾਪ ਸਿੰਘ ਨੇ ਖਰੀਦੀ ਹੈ, ਆ ਸਿੱਧੀ ਉਹ ਕੱਢਤਾ ਬਾ ਰਕਬਾ ਬਾ ਵਸੂਲ ਬਾ ਪਤਾ ਨਹੀਂ ਕਿੱਥੋਂ ਉਰਦੂ ਪਾਈ ਹੋਈ ਹੈ ਪੁਰਾਣੀ, ਉਹ ਲਾਹੌਰ ਵਾਲੀ ਪੁਰਾਣੀ, ਉਹ ਸੌਖੀਆਂ ਕਰਤੀਆਂ। ਆਹ ਆਹ ਜੇ ਮੈਂ ਨਾ ਦੇਖਦਾ ਤਾਂ ਉਹਨਾਂ ਨੂੰ ਤਾਂ ਕਹਿੰਦਾ ਸੀ, ਕਹਿੰਦਾ ਦੇਖੋ ਜੀ ਪੂਰਾ ਦਿਨ ਹੋ ਗਿਆ ਪੈਸੇ ਲੇਤਾ ਨਹੀਂ। ਮੈਨੂੰ ਸ਼ੱਕ ਉਦੋਂ ਪਿਆ ਜਦੋਂ ਮੋੜਦਾ ਸੀ, ਮੈਂ ਮੈਨੂੰ ਫੜਾਓ ਇਹ ਆਹ ਵੀਡੀਓ ਜੀ। ਜਦੋਂ ਮੈਂ ਦੇਖੀ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਇਹ ਕੁਛ ਗੜਬੜ ਹੈ, ਉੱਥੋਂ ਫੜਿਆ ਗਿਆ, ਐਂ ਕੀਤੀ।
ਅੱਛਾ, ਇੱਕ ਨੇ ਕੀ ਕੀਤਾ, ਉਹਨੂੰ ਪਤਾ ਲੱਗਿਆ ਮੋਬਾਈਲ ਫੋਨ ਤੇ ਫੋਟੋ ਖਿੱਚ ਕੇ ਭੇਜ ਦਿੰਦੇ ਨੇ, ਉਹਨੂੰ ਦਫ਼ਤਰ ਦੇ ਬਾਹਰ ਲਿਖ ਕੇ ਲਾਤਾ, ਕਹਿੰਦਾ ਮੋਬਾਈਲ ਫੋਨ ਅੰਦਰ ਲਿਆਉਣਾ ਮਨਾ ਹੈ। ਬੜਾ ਪੰਗਾ ਪੈ ਗਿਆ। ਮੈਂ ਮੈਂ ਕਰੋ, ਆਰਡਰ ਜਾਰੀ ਕਰੋ ਕਿ ਜਿਹੜੇ ਦਫ਼ਤਰ ਦੇ ਮੂਹਰੇ ਇਹ ਲਿਖਿਆ ਹੋਇਆ ਕਿ ਮੋਬਾਈਲ ਅੰਦਰ ਲਿਆਉਣਾ ਮਨਾ ਹੈ, ਉਹਨੂੰ ਆਟੋਮੈਟਿਕ ਹੀ ਰਿਸ਼ਵਤਖੋਰ ਮੰਨਿਆ ਜਾਊਗਾ, ਉਹ ਤੇ ਕੇਸ ਪਰਚਾ ਕਰ ਦਿਓ। ਕਿਉਂ, ਕੀ ਗੱਲ, ਮੋਬਾਈਲ ਕੋਈ ਨਹੀਂ ਲੈ ਕੇ ਜਾ ਸਕਦਾ? ਪਾਕਿਸਤਾਨ ਨਾਲ ਸਮਝੌਤਾ ਕਰਨਾ ਕੋਈ ਤੁਸੀਂ? ਇਹ ਤਾਂ ਐਂ ਐਂ ਲੜਨਾ ਪਊਗਾ ਇਹਨਾਂ ਨਾਲ। ਹਜੇ ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ। ਤੁਸੀਂ ਦੇਖਦੇ ਜਾਓ ਹੁੰਦਾ ਕੀ ਹੈ। ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ ਸੈਵਨ ਸਟਾਰ।